ਲੈ ਵੀ ਸੱਜਣੋ, ਹਾੜੀ ਦੀ ਜੰਗ ਸ਼ੁਰੂ ਹੋਈ ਨੂੰ ਕਹਿੰਦੇ ਦਸ ਬਾਰਾਂ ਦਿਨ ਹੋ ਗਏ ਤੇ ਬਹੁਤੇ ਸੂਰਮਿਆਂ ਨੇ, ਜਾਣੀ ਕਿ ਕਿਸਾਨਾਂ ਨੇ, ਇਸ ਜੰਗ ਦੇ ਦੋ ਕੁ ਮੋਰਚੇ ਸਰ੍ਹੋਂ ਵਾਲਾ ਤੇ ਕਣਕ ਵਾਲਾ ਤਾਂ ਫਤਿਹ ਕਰ ਲਿਆ ਤੇ ਲਾਸਟ ਮੋਰਚਾ ਰਹਿ ਗਿਆ ਤੂੜੀ ਵਾਲਾ। ਤੂੜੀ ਵਾਲੇ ਮੋਰਚੇ ਵਾਸਤੇ ਇੱਕ ਅਹਿਮ ਹਥਿਆਰ ਹੁੰਦਾ, ਰਾਮਬਾਣ ਕਹਿੰਦੇ ਆ ਜਿਹਨੂੰ, ਉਹ ਹੁੰਦੀ ਆ ਤੂੜੀ ਵਾਲੀ ਟਰਾਲੀ ਦੀ ਜਾਲੀ। ਮਿੱਤਰੋ, ਇਹ ਲਾਉਣੀ ਬਹੁਤ ਔਖੀ ਆ, ਨਾ ਤਾਂ ਤਾਹਾਂ ਧਰ ਕੇ ਕਸੀ ਜਾਂਦੀ ਆ ਕਿਉਂਕਿ ਨਟ ਬਾਹਲੇ ਹੁੰਦੇ ਆ, ਤੇ ਜੇ ਥੱਲੇ ਕੱਸਦੇ ਆ ਤਾਂ ਤਾਹਾਂ ਧਰਨ ਵਾਸਤੇ ਘੱਟੋ ਘੱਟ ਅੱਠ ਦਸ ਬੰਦਿਆਂ ਦੀ ਲੋੜ ਹੁੰਦੀ ਆ, ਕਿਉਂਕਿ ਢਾਈ ਤਿੰਨ ਕੁਆਂਟਲ ਦਾ ਇਹਦਾ weight ਹੁੰਦਾ। ਤੇ ਆਪਾਂ ਇੱਕ ਤਰਕੀਬ ਕੱਢੀ ਆ ਵੀ ਥੱਲੇ ਪਈ ਨੂੰ ਕੱਸ ਲਓ ਤੇ ਮੁੜ ਕੇ ਉਹਦਾ ਮੂੰਹ ਚੱਕ ਦਿਓ ਰੱਬ ਬੰਨੀ, ਤੇ ਇੱਕ ਟੰਬਾ ਚੱਕੋ ਜਿਹੜਾ ਹੋਵੇ ਗੋਲ, ਟਰਾਲੀ ਦੇ ਆਰ ਪਾਰ ਲੰਘਦਾ ਹੋਵੇ, ਮਤਲਬ ਲੰਮਾ ਹੋਵੇ। ਜਦੋਂ ਜਾਲੀ ਦਾ ਮੂੰਹ ਚੱਕਿਆ ਹੋਵੇ ਤਾਹਾਂ ਨੂੰ ਤਿੰਨ ਕੁ ਬੰਦੇ ਆਰਾਮਦਾਰੀ ਨਾਲ ਚੱਕ ਦਿੰਦੇ ਤੇ ਟਰਾਲੀ ਵਾਲੇ ਨੂੰ ਮਾਰੇ ਹੱਥ ਵੀ ਲਿਆ ਬੈਕ ਮਿੱਤਰਾ, ਲਾ ਜਾਲੀ ਦੇ ਨਾਲ ਟਰਾਲੀ। ਤੇ ਜਦੋਂ ਟਰਾਲੀ ਜਾਲੀ ਦੇ ਜਮਾਂ ਐਨ ਕੋਲੇ ਜਾ ਕੇ ਲੱਗੀ, ਬਸ ਬਿੱਲੂ ਓਏ, ਹੁਣ ਟੰਬਾ ਧਰ ਦਿਓ ਟਰਾਲੀ ਦੇ ਉੱਤੇ ਜਿਹੜਾ ਆਰ ਪਾਰ ਲੰਘਦਾ ਹੋਵੇ, ਤੇ ਦੋ ਬੰਦੇ ਚੜ੍ਹ ਜਾਓ ਹੁਣ ਟਰਾਲੀ ਦੇ ਵਿੱਚ, ਯਾਨੀ ਕਿ ਮੈਂ ਤੇ ਸਾਡੇ ਵਾਲਾ ਛੋਟਾ ਚੜ੍ਹਨ ਲੱਗਿਆ ਟਰਾਲੀ ਦੇ ਵਿੱਚ, ਇਹ ਆਓ ਚੜ੍ਹ ਗਏ। ਤੇ ਉਦੋਂ ਬਾਅਦ ਜਾਲੀ ਨੂੰ ਪਾ ਲਓ ਹੱਥ, ਹੱਥ ਪਾ ਕੇ ਦੂਜੇ ਦੋ ਬੰਦੇ ਮਗਰੋਂ ਚੱਕ ਦੇਣਗੇ ਤੇ ਆਪਾਂ ਮੂਹਰੋਂ ਨੱਪ ਲਾਂਗੇ। ਇੰਨੇ ਜੀ ਜਾਲੀ ਮਿੰਟੋ ਸਕਿੰਟੀ ਟਰਾਲੀ ਦੇ ਉੱਤੇ ਆ ਜਾਣੀ ਆ। ਬਾਕੀ ਤੁਸੀਂ ਦੇਖ ਲਓ ਹਨਾ ਦੋਸਤੋ, ਇਹ ਕੋਈ ਮੈਂ ਕਹਿਣਾ ਵੀ ਮੈਂ ਕੋਈ ਬਾਹਲਾ ਸਿਆਣਾ ਨਹੀਂ ਹੈਗਾ, ਪਰ ਮੈਂ ਇਹ ਵੀਡੀਓ ਤਾਂ ਪਾਈ। ਕਈ ਵਾਰੀ ਕੋਈ ਬੰਦਾ ਨਵਾਂ ਮਸ਼ੀਨ ਲਿਆਇਆ ਹੁੰਦਾ, ਨਵਾਂ ਕੰਮ ਚਲਾਇਆ ਹੁੰਦਾ, ਉਹ ਬਹੁਤ ਔਖਾ ਹੁੰਦਾ ਜਾਲੀ ਟਰਾਲੀ ਤੇ ਧਰਨ ਵੇਲੇ, ਸੱਟਾਂ ਫੇਟਾਂ ਵੀ ਖਾ ਲੈਂਦੇ ਆ ਕਿਉਂਕਿ ਸੰਦ ਭਾਰਾ ਹੁੰਦਾ ਬਾਈ। ਇਹ ਬਹੁਤ ਔਖਾ ਤਾਂ ਧਰਨਾ ਢਾਈ ਤਿੰਨ ਕੁਆਂਟਲ ਦਾ ਜਿਹੜਾ ਚਾਰ ਬੰਦਿਆਂ ਤੋਂ ਇਸ ਤਰਕੀਬ ਤੋਂ ਬਿਨਾਂ ਹੋਰ ਕਿਸੇ ਤਰਕੀਬ ਨਾਲ ਟਿਕ ਹੀ ਨਹੀਂ ਸਕਦਾ, ਜਾਂ ਤਾਹਾਂ ਧਰ ਕੇ ਕਸਣਾ ਪਊ। ਮੈਂ ਕੋਈ ਵੀ ਸਕੀਮ ਤਰਕੀਬ ਦੋਸਤੋ ਪਾਉਣਾ ਹੁੰਦਾ ਨਾ, ਉਹ ਮੈਂ ਤਾਂ ਪਾਉਣਾ ਵੀ ਘੱਟ ਟਾਈਮ ਦੇ ਵਿੱਚ ਤੇ ਸੌਖੇ ਤਰੀਕੇ ਨਾਲ ਘੱਟੋ ਘੱਟ ਜ਼ੋਰ ਲਾ ਕੇ ਜਿਹੜਾ ਕੰਮ ਹੋ ਜੇ, ਉਹਦੇ ਨਾਲ ਦੀ ਰੀਸ ਨਹੀਂ, ਕਿਉਂਕਿ ਢੂਈਆਂ ਢਾਕਾਂ ਹਰੇਕ ਦੀਆਂ ਅੱਜ ਕੱਲ੍ਹ ਦੁਖਦੀਆਂ ਹੀ ਆ, ਕਿਉਂਕਿ ਖਾਣੇ ਦਾਣੇ ਹੀ ਇਹੋ ਜਿਹੇ ਹੋ ਗਏ, ਐਡਾ ਮਾੜਾ ਅੱਜ ਕੱਲ੍ਹ ਦਾ ਆਪਣਾ ਖਾਣਾ। ਚਲੋ ਇਹ ਵਿਸ਼ਾ ਅਲੱਗ ਹੈ, ਕਦੇ ਵੀਡੀਓ ਫੇਰ ਬਣਾਵਾਂਗੇ ਇਹਦੇ ਬਾਰੇ। ਆਪਾਂ ਜਾਲੀ ਬਾਰੇ ਦੇਖੋ ਮਾੜਾ ਜਿਹਾ, ਤੁਸੀਂ ਮਾਰੋ ਧਿਆਨ। ਬਾਕੀ ਮਿੱਤਰੋ, ਜਿਹੜੇ ਜਿਹੜੇ ਕਿਸਾਨ ਭਰਾਵਾਂ ਕੋਲੇ ਤੂੜੀ ਵਾਲੀਆਂ ਮਸ਼ੀਨਾਂ, ਉਹ ਆਪ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ ਨਾਲ ਜਾਲੀ ਆ ਜਿਹੜੀ ਟਰਾਲੀ ਤੇ ਧਰਦੇ ਹੁੰਦੇ ਹੋ, ਕਿਉਂਕਿ ਇਦੋਂ ਵੀ ਹੋ ਸਕਦਾ ਸੌਖਾ ਤੇ ਤੇਜ਼ ਤਰੀਕਾ ਹੋਵੇ ਕਿਸੇ ਬੰਦੇ ਕੋਲ। ਇਸ ਤਰੀਕੇ ਨਾਲ ਦੋਸਤੋ ਜ਼ੋਰ ਜਮਾਂ ਹੀ ਨਹੀਂ ਲੱਗਦਾ, ਜਮਾਂ ਹੀ ਜ਼ੋਰ ਨਹੀਂ ਲੱਗਦਾ। ਵੇਖਣ ਨੂੰ ਲੱਗਦਾ ਵੀ ਜ਼ੋਰ ਲੱਗੀ ਜਾਂਦਾ, ਉਹ ਥੋੜ੍ਹੀ ਜਿਹੀ ਉੱਧਰ ਅੜ ਗਈ ਸੀ ਬਾਰੀ 'ਚ ਤਾਂ ਕਰਕੇ ਪ੍ਰੋਬਲਮ ਆਈ, ਨਹੀਂ ਤਾਂ ਸਿੱਧੀ ਤਰੀ ਆਉਂਦੀ ਹੈ ਐਨ ਆ ਕੇ ਆ ਇੱਥੇ ਖੜ੍ਹ ਗਈ। ਲੈ ਵੀ ਜੋ ਇੱਥੇ ਖੜ੍ਹ ਗਈ, ਇਹ ਤੋਂ ਬਾਅਦ ਆਪਾਂ ਮੂਹਰਲੇ ਪਾਸੇ ਇੱਕ ਨਟ ਪਾ ਲਓ ਤਾਂ ਜੋ ਪਾਸੇ ਆਸੇ ਜਾਲੀ ਨਾ ਖਿਸਕੇ, ਠੀਕ ਹੈ। ਉਹ ਮੈਂ ਵੀਡੀਓ ਤੇਜ਼ ਕਰਤੀ, ਇੱਥੇ ਪਾਇਆ ਨਟ। ਨਟ ਪਾਉਣ ਤੋਂ ਬਾਅਦ ਆਪਾਂ ਤਿੰਨ ਜਣੇ ਚੜ੍ਹੇ ਜਾਲੀ ਦੇ ਵਿੱਚ, ਕਿਉਂਕਿ ਇਕੱਲੇ ਬੰਦੇ ਦੇ ਚੱਕਣ ਦੀ ਵੱਸ ਦੀ ਗੱਲ ਨਹੀਂ, ਟੰਬਾ ਕੱਢਣਾ ਥੱਲੇ। ਹੁਣ ਢਾਈ ਤਿੰਨ ਕੁਆਂਟਲ ਦਾ ਜਿਹੜਾ weight ਹੈ ਇਕੱਲੀ ਜਾਲੀ ਦਾ ਦੋਸਤੋ, ਤੇ ਤਿੰਨ ਬੰਦਿਆਂ ਤੋਂ ਤਾਹਾਂ ਤੋਂ ਚੱਕੀ ਮਸਾਂ ਗਈ, ਕਿਉਂਕਿ ਇੱਕ ਤਾਂ ਛੇ ਫੁੱਟ ਦੇ ਕਰੀਬ ਵਾਇਆ ਬਣ ਗਿਆ, ਤਾਹਾਂ ਨੂੰ ਉਚਾਈ ਬਣ ਗਈ, ਫੌ ਘੱਟ ਪੈਂਦਾ ਗਾ।
ਜ਼ੋਰ ਲੱਗਦਾ ਨਹੀਂ ਤੇ ਇੱਕ ਥੋੜ੍ਹਾ ਜਿਹਾ ਭਾਰ ਵੀ ਜ਼ਿਆਦਾ ਹੈ। ਤਿੰਨ ਜਣਿਆਂ ਨੇ ਚੱਕੀ, ਟੰਬਾ ਥੱਲਿਓਂ ਕੱਢਤਾ ਤੇ ਹੁਣ ਜਿਹੜੀ ਜਾਲੀ ਆ ਉਹ ਬਾਡੀ 'ਤੇ ਟਿਕ ਗਈ। ਲੈ ਮਿੱਤਰੋ, ਆਹ ਕੰਮ ਹੈ ਸਾਰਾ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ। ਮੈਨੂੰ ਇਸ ਵੀਡੀਓ 'ਤੇ ਗਾਲਾਂ ਵੀ ਕੱਢਣਗੇ ਬਹੁਤ ਬੰਦੇ, ਪਿਛਲੀ ਢੋਲ ਵਾਲੀ 'ਤੇ ਵੀ ਕੱਢੇ, ਮੈਸੇਜ ਵੀ ਕੀਤੇ ਆ ਕਈ ਬੰਦਿਆਂ ਨੇ, ਕਹਿੰਦੇ ਕੀ ਤੂੰ ਚੱਜ ਦੀ ਚੀਜ਼ ਪਾਲਿਆ ਕਰੋ। ਸਾਨੂੰ ਤਾਂ ਭਰਾਵਾ ਇਹੀ ਚੱਜ ਦੀਆਂ ਲੱਗਦੀਆਂ, ਸਾਡੇ ਤਾਂ ਜਿਹੜਾ ਮਤਲਬ ਕਿ ਖੇਤੀ ਵਾਲਾ ਕੰਮ ਆ, ਸਾਨੂੰ ਤਾਂ ਇਹੀ ਚੱਜ ਦਾ ਲੱਗਦਾ। ਬਾਕੀ ਦੁਨੀਆ ਨਹੀਂ ਖੁਸ਼ ਹੁੰਦੀ ਕਿਸੇ ਪਾਸੇ, ਬਹੁਤ ਕੁਛ ਕਰਕੇ ਦੇਖ ਲਿਆ। ਬਾਕੀ ਜਿਹੜੇ ਕਿਸਾਨ ਭਰਾਵਾਂ ਨੂੰ ਆਪਣੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਫੋਲੋ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ।